ਹੋ ਗਈ, ਹੋ ਗਈ, ਹੋ ਗਈ,
ਆਏ ਹਾਏ ਰਾਜੂ ਬਾਈ।
ਹੋ ਗਈ।
ਹੋਰ
ਆਲੂ ਆਈ ਥੋੜਾ ਹੱਥ ਮਾਰੀ ਦਿੰਦਾ ਯਾਰ। ਹਾਂ, ਕੈ ਪੈਸਿਆਂ ਦੀ ਹੈ? 25,000।
ਖਾਲੀ ਬੱਕਰੀ ਹੈ, ਮੁੱਲ ਕਰ ਸਹੀ।
ਵੇਚਣ ਵਾਲੀ ਗੱਲ ਕਰ, ਨੇੜੇ ਜੀ ਗੱਲ ਕਰ,
ਪਿਛਾ ਨੂੰ ਤਾਂ ਹੋ ਜਾ ਮੀਆਂ।
ਨੇੜੇ ਜੀ ਗੱਲ ਕਰ। ਹਾਂ ਨਾ
ਇੱਧਰ ਨੂੰ ਹੋਈ ਬਾਈ ਮਾੜਾ ਜਿਹਾ।
ਮੈਂ ਨਹੀਂ ਦੱਸਦਾ, ਸੱਟ ਉਹ ਮਾਰੂ ਪਹਿਲਾਂ
ਕੌਣ ਮਾਰ?
ਹੈ।
ਮੈਂ ਤਾਂ ਕੋਈ ਸੱਟ ਨਹੀਂ ਮਾਰਦਾ, ਮੈਂ ਤਾਂ ਦੰਦ ਹੀ ਵੇਖੇ ਇਹਦੇ।
ਤਾਂ ਠੀਕ ਹੈ ਫਿਰ,
ਬਸ ਫਿਰ।
ਬੋਲ ਕਰ ਮੁੱਲ ਕੋਈ ਸਹੀ ਕਰਨਾ ਤਾਂ
ਤੁਸੀਂ ਦੱਸੋ, ਕੋਈ ਨਾ ਮੈਂ ਤਾਂ ਕਰਤਾ। ਚੱਲ ਤੂੰ ਵੀ ਦੱਸ ਮੀਆਂ ਯਾਰ, ਤੂੰ ਵੀ ਦੱਸ ਯਾਰ, ਇਹਨੇ ਮੰਗ ਲਿਆ, ਕੋਈ ਗੱਲ ਨਹੀਂ ਯਾਰ, ਵੀ ਅਕਲ 'ਚ ਗੱਲ ਆਈ ਤਾਂ ਦੱਸੂਗਾ।
ਮਾਲ ਮੁੱਲ ਦੱਸ, ਜਿਵੇਂ ਜਿਵੇਂ ਉਧਰ ਕਰੀ ਗਿਆ, ਪਹਿਲਾਂ ਕਰੀ ਗਿਆ।
ਚੱਲ ਨਾ ਕਿੰਨੇ ਦੇਣੀ ਆ?
14,000 ਰੁਪਏ।
ਹਾਂ ਨਾ
1000 ਘੱਟ ਦੇ ਦੇ।
20 ਤੋਂ ਨਰਮੋ ਬੱਕਰੀ ਵੇਚਣੀ ਆ ਤਾਂ ਪਹਾੜੇ ਨਾ ਪਹਾੜ ਵਾਲੇ। ਕਿਉਂ ਚਾਚਾ?
ਸਹੀ ਗੱਲ ਹੈ।
ਹਾਂ
ਪਾੜੇ ਨਾ ਪੜ।
ਮੈਂ ਕਿਹਾ ਕੁਛ ਹੀ ਨਾ ਕਰ, ਸਾਰਾ ਕੁਝ ਜਾਣਦੇ ਇਹਨਾਂ 'ਚ ਹੀ ਪਲੇ ਜੰਮੇ ਹੋਰ ਕੁਛ ਨਹੀਂ ਕਰ।
ਇਹ ਦੰਦ ਵੇਖੀ ਦੇ,
ਕਿੰਨੇ ਲੱਗੇ ਨਾਲ ਲੱਗੇ,
ਹਾਂ
ਦੰਦ ਵੇਖੀ, ਦੰਦ ਬੱਕਰੀ ਦੇ।
ਮੈਂ ਤੈਨੂੰ ਪਤਾ ਹੀ ਆ, ਤੈਨੂੰ ਪਤਾ ਕਿੰਨੇ ਲੱਗੇ, ਤੈਨੂੰ ਪਤਾ ਹੀ ਆ, ਤੈਨੂੰ ਪਤਾ ਤੇ ਕਿੰਨੇ ਲੱਗੇ ਨਾਲ।
ਹਾਂ ਦੰਦ ਮੈਂ ਚੈੱਕ ਕਰਾਉਣਾ। ਬਸ ਅੱਜ ਦੀ ਕਿਤਾਬ ਪੜ੍ਹ, ਅੱਜ ਦੀ ਕਿਤਾਬ ਪੜ੍ਹ।
ਅੱਖ ਫਰੈਸ਼ ਆ ਗਈ,
ਅੱਠ ਦੰਦ ਫਰੈਸ਼ ਹੈ ਪੂਰੀ
ਫਰੈਸ਼ ਆ ਗਈ।
ਕੀ ਹੈ ਬੱਕਰੀ?
ਪੂਰੀ, ਅੱਠ ਦੰਦ ਫਰੈਸ਼ ਹੈ।
ਚਾਚਾ ਸਾਈ ਦੇ
ਸਾਈ ਤਾਂ
ਆ ਕੋਲੇ ਆ ਰਾਜੂ ਦੇ।
ਹੈਗੀ ਤੇ ਚਾਚਾ ਮੁਕਾ ਯਾਰ,
ਸਾਈ ਤੇਰੀ ਆ ਬਈ, ਲੁਕਾਉਂਦੇ ਨਹੀਂ ਅਸੀਂ, ਦੇ ਕੇ ਜਾਵਾਂਗੇ ਬਾਈ 100 ਰੁਪਿਆ।
ਪੁੱਛ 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 ਪੁੱਛ।
ਨਿਆਈ ਮੁਕਾ ਚਾਚਾ, ਨਿਆਈ ਗੱਲ ਕਰਦੇ ਬਾਈ।
ਇਹ ਜਿਹਾ ਕੰਮ ਨਹੀਂ ਅਸੀਂ ਕਰਦੇ ਬਈ, ਨਾ ਸੌਦਾ ਬਣਿਆ ਤੇਰੀ ਦੇ ਕੇ ਜਾਵਾਂਗੇ।
ਮੇਰੇ ਨਾਲ ਤੂੰ ਭਰਾ ਹੈਗਾ ਸਾਡਾ, ਰੱਖੀ ਜਾਣਦੇ ਆ ਤੈਨੂੰ ਚਾਚਾ।
ਉਹ ਨਹੀਂ, ਉਹ ਕਹਿੰਦਾ ਸਾਈ ਕੱਢ ਮਹਾਰਾਜੂ ਦੇ ਕੋਲੇ ਆ।
ਨਿਆਈ ਗੱਲ ਕਰਦੇ, ਰੱਬ ਲੱਗਦੀ ਮੁੰਡਾ ਮੰਨ ਜੂ।
ਰੱਬ ਲੱਗਦੀ
ਹਾਂ ਜਿੰਨੇ ਦੀ ਬੱਕਰੀ ਇਹਨੂੰ ਵੀ ਨਾ ਪੁੱਛੀ, ਉਹਨੂੰ ਨਾ ਪੁੱਛੀ।
ਧਰਤੀ ਲੱਗਦੀ ਏ, ਕਰਦੇ ਧਰਤੀ ਲੱਗਦੀ ਕਰਦੇ ਆ ਜੀ, ਕਰਦੇ ਆ ਕੁਛ।
ਹੂੰ ਬਸ ਕਰਦੇ ਫਿਰ, ਤੂੰ ਹੀ ਕਰਦੇ
ਇਹ ਕੀਲੇ ਚ ਲਾਹੇ ਦਾ
ਕਰਦੇ ਕਰਦੇ। ਕਿਉਂ ਮੀਆਂ ਜੀ, ਜਿਹੜੀ ਗੱਲ ਹੋਊਗੀ ਕੱਚੀ ਨਾ ਪਾ ਦਿਓ, ਨਿਆਈ ਹੋਊਗੀ ਗੱਲ।
ਇਹ ਰੱਬ ਲੱਗਦੀ ਗੱਲ ਹੋਊਗੀ ਤਾਂ ਫਿਰ ਤਾਂ ਹੋ ਜੂਗੀ।
ਏ 20 ਤੋਂ ਥੱਲੇ ਆ ਜਾ।
ਹਾਂ
ਇਹ ਵੀ ਖੀਲੇ ਚ ਲਾਇਆ ਦੁੱਧ ਹੈ।
ਖੀਲੇ ਤੋਂ ਤਾਂ ਮੈਂ ਜਾਣਦਾ, ਖੀਲਾ ਖੀਲਾ ਮੇਰਾ ਮਿੱਤਰ ਸੀ, ਮੱਖਣ ਦਾ ਸਹੁਰਾ ਆ, ਮੱਖਣ ਦਾ ਸਹੁਰਾ।
ਸੰਗਾਲੀ
ਜਾਂ ਰਿਸ਼ਤਾ ਕਰਿਆ ਪਹਿਲਾਂ ਮੈਨੂੰ ਪੁੱਛ ਕੇ ਗਿਆ ਸੀ ਮੱਘਰ ਜਲਾਹੇ ਦੇ ਨਾਲ ਆ ਕੇ ਦੜਵੇ ਵੀ ਮੁੰਡਾ ਕਿਵੇਂ, ਮਹਾ ਮੁੰਡਾ ਵਧੀਆ, ਰਿਸ਼ਤਾ ਕਰਦੇ ਭਾਈ।
ਓ ਰਾਜੂ ਆ ਪਿੱਛਾ ਵੇ ਬੱਕਰੀ
ਪਰ ਮਾੜਾ ਕਿਉਂ ਕਹੀਏ, ਕਿਸੇ ਦਾ ਦੋ ਰੋਟੀਆਂ ਚੁੱਲ੍ਹਾ ਜਗਦਾ ਹੋ ਜੇ।
ਆ, ਥੋੜਾ ਜਿਹਾ ਪਿੱਛਾ ਵੇਖ ਨਹੀਂ ਬੱਕਰੀ ਦਾ, ਵੇਖ ਲੈ ਹੁਣ
ਪਿੱਛਾ ਦਾ ਤੇਰਾ ਕਿਹੜਾ ਚੌੜਾ ਹੈ? ਓ ਮੇਰੇ ਯਾਰ, ਹਾਂ ਪਿੱਛਾ ਤੇਰਾ ਕਿਹੜਾ ਚੌੜਾ ਬਈ?
ਪਿੱਛਾ ਜਿਹਾ ਵੇਖ ਕੇ ਲਾਈ।
ਇਹਨੇ ਕਿਹੜੀ ਖੁਰਾਕ ਪਾਈ ਹੈ ਤੈਨੂੰ ਪਤਾ ਕਿੱਥੋਂ ਆਇਆ? ਹਾਂ ਆਇਆ ਮਲੇਰਕੋਟਲੇ ਤੋਂ ਪਹਿਲੇ ਪਾਸਿਓਂ ਵਿਚਾਰਾ।
ਉਹ 200-250 ਕਿਲੋਮੀਟਰ ਚੱਲ ਕੇ ਰਾਜੂ, ਗੱਲ ਮੁਕਾ ਬੱਕਰੀ ਵਾਲੀ ਦੁੱਧ
200 ਕਿਲੋਮੀਟਰ।
ਸੌਦਾ ਮੰਗਾ ਯਾਰ।
ਆਇਆ ਮੇਰੇ ਕੋਲ।
ਹਾਂ
ਲਾ ਲਾ ਨਾ ਲਾ ਮੁੱਲ ਲਾ
14,000 ਕਹਿ ਮੈਂ ਤਾਂ ਕਹਿ, ਤੂੰ ਹੀ ਕਹਿ ਦੇ ਹੁਣ ਜਿਹੜਾ ਕੁਛ ਨੂੰ ਕਹਿਣਾ।
ਨਾ ਮੁੱਲ ਲਾ, ਮੇਰੇ ਲਈ ਸੱਟ ਪਾਈ ਹੈ, ਤੇਰੇ ਜ਼ਖਮ ਨਾ ਹੋ ਜਾਣ।
ਜ਼ਖਮ ਹੋ ਜਾਣਗੇ ਤੇਰੇ ਛੱਡ ਦੇ।
ਬਾਹਲੀ ਸੱਟ ਵਾਲੀ ਗੁੰਜਾਇਸ਼ ਨਹੀਂ ਛੱਡੀ ਮੈਂ ਇਹਦੀ। ਖਾਲੀ ਬੱਕਰੀ ਆ ਯਾਰ।
ਇੰਨੇ ਨਹੀਂ ਪੈਸੇ ਲੱਗਦੇ।
ਤੇਰੀ ਕਿੰਨੀ ਦੀ ਉਹ ਕੰਨ ਚ ਗੱਲ ਕਰ ਕੰਨ ਚ।
ਕ੍ਰਾਸ ਹੋਈ ਹੈ ਚਿੱਟੇ ਬੱਕਰੇ ਤੋਂ, 20 ਦਿਨ ਹੋ ਗਏ। ਉੱਪਰ ਹੀ ਜਾ।
ਉੱਪਰ ਉੱਪਰ ਨਹੀਂ ਜਾਂਦੀ,
ਬੱਕਰੀ ਤਾਂ ਹੋ ਗਈ ਹੁਣ।
ਥੱਲੇ ਆਊ।
ਉੱਪਰ ਉੱਪਰ ਨਹੀਂ ਜਾਂਦੀ, ਉੱਪਰ ਉੱਪਰ ਨਹੀਂ ਜਾਂਦੀ।
ਥੱਲੇ ਆ ਕੇ ਗੱਲ ਕਰ ਨਾ।
ਤੈਨੂੰ ਮੈਂ ਸਹੀ ਦੱਸਿਆ।
ਸਹੀ ਦਵਾਈ ਲੈ ਲੈ, ਸਹੀ ਸਹੀ ਦਵਾਈ ਲੈ, ਸਹੀ ਸਹੀ ਦੇ ਦੇ ਦਵਾਈ,
ਇਹ ਅੱਲ ਹੈ, ਦਵਾਈ ਤੈਨੂੰ ਦੇ ਦਾਨੇ ਆ ਬੂਟੀ ਹਰੇ ਰੰਗ ਦੀ।
ਦੇ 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 ਦੇ
ਕਰਨ ਦੇ ਨੂੰ ਇੱਕ ਵਾਰੀ
ਅਠੇ ਰੇ ਭਾਈ, ਅਠੇ ਰਹਿ ਆਗੇ ਨਾ।
ਦੇ ਦੇ ਅਰਜਨਾ ਦਾ ਜੂਸ।
ਕਰਨ ਦੇ।
ਯਾਰ ਕਿਤੇ ਮੈਂ ਸੌਦਾ ਕਰ ਲਾਂ, ਤੂੰ ਭੱਜ ਜੇ, ਗੱਲ ਕੱਚੀ ਹੋ ਜਾਂਦੀ ਹੈ।
ਨਹੀਂ ਨਹੀਂ, ਮੈਨੂੰ ਪਤਾ ਹੈ।
ਹਾਂ,
ਉਹ ਗੱਲ ਦਾ ਸਵਾਦ ਨਹੀਂ। ਮੰਡੀ ਕਿਤੇ ਪੱਟੀ ਮੇਸ ਨਾ ਕਰ, ਸੌਦਾ ਖਰਾਬ ਨਾ ਕਰ, ਇਹਦੇ 'ਚ ਬੇਇੱਜ਼ਤੀ ਹੈ ਸਾਡੀ।
ਬੱਕਰੀ ਤੈਨੂੰ
ਬੱਕਰੀ ਦਾ ਸੌਦਾ ਹੋ ਰਿਹਾ ਜੀ ਰਾਜੂ ਬਾਈ ਦਾ।
ਪਹਿਲਾਂ ਤਾਂ ਧਰਮ ਨਾ
ਚੱਲ ਬੋਲ, ਮੈਨੂੰ ਪਤਾ ਤੂੰ ਜਿੱਥੇ ਬੋਲੇਗਾ।
ਮੈਂ ਤਾਂ ਬਹੁਤ ਉੱਚਾ ਬੋਲੂੰਗਾ,
ਮੈਂ ਤੇਰੀ ਸਮਝਿਆ ਵਾ ਰਾਮਜੀ, ਜਿੱਥੇ ਬੋਲੇਗਾ ਤੂੰ।
ਮੈਂ ਤੇ ਕੀ ਬੱਕਰੀ ਹੋ ਗਈ ਚਾਚਾ, ਕਰਦੇ ਕਰਦੇ ਹੋ ਗਈ।
ਮੈਂ ਤਾਂ ਇੱਕ ਨਿਮੇੜੇ 'ਚ ਨਹੀਂ ਕਰ ਦੂੰ। ਉਰਾ ਕਰੋ, ਦੇਣੀ ਆ ਦੇਈ, ਨਹੀਂ ਦੇਣੀ ਜ਼ਮੀਨ ਨਾ ਦੇਈ ਬਾਈ। ਬੱਕਰੀ ਪੁੱਛਦਾ ਉਹ ਨਹੀਂ, ਜੇ ਉਹ ਨਹੀਂ ਲਿਆਊ ਮੈਂ ਲਿਆਊ, ਕੱਚਾ ਨਹੀਂ ਪੈਂਦਾ, ਨਿਸ਼ਾਨਾਂ ਦੇ ਵਿੱਚ ਖੜੇ ਆ।
ਹਾਂ ਹਾਂ,
16,000 ਦੀ ਦਿਓ ਬੱਕਰੀ।
ਚੱਕ
ਹੈ ਕੀ ਗੱਲ? ਕਿਉਂ ਸੱਪ ਲੜਿਆ ਤੇਰੇ?
ਠੀਕ ਆ, ਦੇ ਦੇ ਕੀ।
ਕਿਉਂ, ਕਾਹ ਤੋਂ, ਕੀ ਗੱਲ,
ਹਾਂ
ਲੈ ਆਪਾਂ ਤਾਂ ਬੋਲੇ ਨਹੀਂ।
ਹਾਂ, ਕਾਰਨ ਕੀ ਹੈ?
ਕਾਹ ਤੋਂ, ਕਾਹ ਤੋਂ, ਕਾਹ ਤੋਂ, ਕਾਹ ਤੋਂ ਤੱਕ ਲੱਗ ਗਿਆ? 16.5, 16.5 ਨਹੀਂ, ਛੱਡ ਦੇ 17,
ਤੱਕ ਲੱਗੀ ਨਹੀਂ। 20 ਦੀ ਲੈ ਕੇ ਆਇਆ।
ਹੋ ਗਈ 17 ਦੀ, ਚੱਲ ਛੱਡ ਦੇ ਛੱਡ ਦੇ ਛੱਡ ਦੇ, ਓਏ ਛੱਡ ਦੇ, 17 ਦੀ ਹੋ ਗਈ, ਛੱਡ ਛੱਡ ਦੇ ਯਾਰ,
17 ਨਾ ਦੇ।
ਪਰ ਹੁਣ ਤਾਂ ਨਹੀਂ ਕੱਟੇ ਲੱਗੇ।
ਇਹ ਵੀਡੀਓ 'ਚ ਲੋਕ ਐ ਕਹਿਣਗੇ ਰਾਜੂ ਨਹੀਂ ਧੱਕਾ ਕਰਦੇ ਨੇ, ਆਪਾਂ ਬੱਕਰੀ ਨਹੀਂ ਲੈਣੀ।
ਫੜ ਮੀਆਂ ਯਾਰ ਬੇਹੇ ਦੇ, ਛੱਡ ਦੇ, ਫੜ ਉਹ ਦੇ ਦੇ ਯਾਰ।
ਨਹੀਂ, ਹੁਣ ਤਾਂ ਨਹੀਂ ਕੱਟੇ ਲੱਗੇ, ਮੈਂ ਤਾਂ
ਹਾਂ,
ਕੱਚੇ ਨਹੀਂ ਲੱਗੇ।
ਬੋਲਿਆ ਹੀ ਨਹੀਂ।
ਉਹ ਮੈਂ
ਵਧੀਆ ਲਾਇਆ ਬਾਈ ਰਾਜੂ ਨੇ।
ਛੱਡ ਦੇ ਤੂੰ ਨਾ ਕੱਚੀ ਕਰਾ ਬੱਕਰੀ, ਛੱਡ ਦੇ ਛੱਡ ਦੇ, ਦੇ ਪੈਸੇ ਮੀਆਂ ਯਾਰ।
ਬੋਲੋ ਹੁਣ ਦੱਸੋ। 16,000 15,000 ਵਾਲੀ ਬੱਕਰੀ ਦਾ 2000 ਰੁਪਇਆ ਰਾਜੂ ਨੇ ਪਾਤਾ।
ਓਏ ਹੋ ਗਈ ਹੁਣ, ਤੇਰੇ ਮਾਨ ਕੀਤਾ ਸੀ, ਮੰਨ ਜਾ ਬਾਈ ਯਾਰ।
2000 ਪਾਤਾ ਰਾਜੂ ਨੇ, ਤਾਂ ਹੀ ਨਹੀਂ ਮੈਂ ਬੋਲਿਆ।
ਉਹਦਾ ਹੱਥ ਕਰੀ, ਹੱਥ ਕਰੀ,
ਥਣਾ ਨਾਲ ਹੱਥ ਨਹੀਂ ਲਾਉਣ ਦਿੰਦੀ ਬੱਕਰੀ, 20 ਦਿਨਾਂ ਦਾ ਦੁੱਧ ਰੋਕਿਆ ਮੈਂ
ਖੰਮਸੋ ਖੰਮਸ ਚੱਲਣ ਦੇ।
ਹੱਥ ਕਰੀ, ਹੱਥ ਓ ਖੜ
ਬੱਕਰੀ ਦਾ। ਉਹ ਬਾਹਰ ਰਾਜੂ ਹੁਣ ਤਾਂ ਮਾਰਦਾ
ਆਣ ਦਾੜੀਆਂ ਸੁੱਕਾ ਨਾ ਲੱਗ ਜਾਵੇ, ਲੜ ਜਾ ਭਰਿੰਡ ਬਣ ਕੇ।
ਹਾਂ ਹਾਂ,
ਹਾਏ ਹਾਏ,
17.5
ਚੱਕ ਪਰੇ ਹੋ ਜਾ, ਪਾਸੇ ਹੋ ਜਾ।
ਹੈ,
ਮੈਂ।
ਓ ਨਹੀਂ ਹੁੰਦੀ,
ਦਿਮਾਗ ਹੱਲ
ਹੁਣ ਜਾਣ ਦੇ
ਲਾਲਚ ਨਾ ਕਰ।
ਗਿਆ
ਰਾਜੂ, ਹੁਣ ਜਾਣ ਦੇ ਬਾਈ, ਹੁਣ ਤੂੰ ਆਪ ਹੀ ਵੇਖ ਲੈ, ਮਾਲ ਹੈ
ਉਹਨੂੰ ਨਹੀਂ ਗਿਆ ਸੀ।
ਠੀਕ ਆ ਯਾਰ ਚਾਚਾ, ਲੈ ਬੱਕਰੀ
ਨਹੀਂ ਹੁਣ, ਮਾਲ ਹੈ ਨਹੀਂ।
ਨਾ। ਖੁਸ਼ ਹੋ ਕੇ ਪਹਿਲਾਂ ਆਪਦੇ ਹੱਥ ਨਾ ਫੜਾਈ, ਅਸੀਂ ਬੱਕਰੀ ਨਹੀਂ ਵਿਕਾਉਂਦੇ, ਕੱਲ ਨੂੰ ਅਲਾਂਬਾ ਦਵਾਵੇਂਗਾ ਲੋਕਾਂ ਤੋਂ।
ਫੜਾ ਦੇ ਜਾ। ਬੋਲ ਬੋਲ।
ਖੁਸ਼ ਹੈ? ਨਾਰਾਜ਼ ਹੈ?
ਨਹੀਂ ਹੁਣ ਨਹੀਂ 1 ਰੁਪਿਆ ਪੈਣਾ, ਹਾਂ ਜਾਂ ਨਾ ਹੋਵੇਗਾ
ਨਾਰਾਜ਼ ਹੈ? ਨਾਰਾਜ਼ ਹੈ? ਫੇਰ ਨਾ
ਖਾਨ ਸਾਹਿਬ ਪਿੱਛੇ ਆਈਏ,
ਚੱਲ ਛੱਡ ਦੇ ਫਿਰ,
ਦੇਈ ਬੱਕਰੀ, ਫੇਰ ਬੱਕਰੀ ਨਾ ਦੇਈ।
ਫਿਰ ਛੱਡ ਦੇ ਸਾਈ। ਖੁਸ਼ ਹੋ ਕੇ ਰੱਸਾ ਫੜਾ। ਖੁਸ਼ ਹੋ
ਛੱਡ ਦੇ ਫਿਰ, ਆ ਜਾ
ਜੇ ਖੁਸ਼ ਹੈ ਤਾਂ,
ਕੇ ਰੱਸਾ ਫੜਾ ਦੇ। ਠੀਕ ਆ।
ਉਹ ਹੋਰ ਬਹੁਤ ਬੱਕਰੀਆਂ ਹੈਗੀਆਂ ਯਾਰ।
ਜੇ ਤੂੰ ਗਰੀਬ ਹੈ ਮੈਂ ਤੇਰੇ ਨਾਲ ਧੱਕਾ ਨਹੀਂ ਕਰਾਉਂਦਾ।
ਨਹੀਂ ਕਰਦੇ, ਨਹੀਂ ਕਰਦੇ, ਖੁਸ਼ ਆਤਮਾ ਦੇ ਦੇ ਬੱਕਰੀ।
ਹੈ ਕੀ?
ਉਹ ਚੱਲ ਰਹਿਣ ਦੇ ਫਿਰ, ਰਹਿਣ ਦੇ।
ਨਹੀਂ ਲਾਲਚ ਕਰਦਾ, ਉਹ ਲਾਲਚ ਨਾ ਕਰ,
ਨਹੀਂ ਨਹੀਂ, ਹੁਣ ਤਾਂ 50 ਦਾ ਨੋਟ ਨਹੀਂ ਰਾਜੂ ਪੈਂਦਾ ਹੀ।
ਉਹਨੇ ਸਾਨੂੰ ਵੀ ਰੋਟੀ ਦੇਣੀ ਹੈ, ਤੈਂ ਵੀ ਦੇਣੀ।
ਆ ਜਾ ਹੁਣ, ਆ ਜਾ।
ਛੱਡ ਦੇ, ਉਹ ਛੱਡ ਦੇ ਬਾਈ, ਬਾਈ ਸਹੀ ਆ, ਵੇਖਦੀ ਆ ਬੱਕਰੀ।
ਓਏ ਓਏ
ਨਹੀਂ ਨਹੀਂ, ਹੁਣ ਆ ਜਾ।
ਆਇਆ ਮੀਆਂ, ਨਹੀਂ ਪਾਉਂਦੇ।
ਉਰੇ ਆ, ਪੈਸੇ ਦੇ ਅਗਲੇ ਨੂੰ ਪੂਰੇ ਜਿੰਨੇ ਦੀ ਸਾਨੇ ਟੁੱਕੀ ਐ।
ਉਹ ਪੈਸੇ ਦੇ ਦੇ ਜਿੰਨੇ ਦੀ ਕਰੀ ਜਾ, ਦੇ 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 ਦੇ, ਚੁੱਪ ਕਰ, ਲਿਆ ਪੈਸੇ ਦੇ ਦੇ, ਚੱਕ।
ਕਿੱਧਰ ਭੱਜਦਾ ਹੈ? ਹਾਂ, 17.5 ਦੀ ਟੁੱਕੀ ਐ, ਤੇ ਜਵਾਕ ਨੂੰ ਪੈਸੇ। ਖੁਸ਼ ਐ?
ਉਹ ਨਹੀਂ ਹੁੰਦਾ ਯਾਰ, ਨਾ ਮੱਥਾ ਮਾਰ ਯਾਰ।
ਫਿਰ ਮੈਂ ਸਾਈ ਮੋੜ ਦੇਣਾ ਨਾ।
ਆਦਾ ਯਾਰ
ਖੁਸ਼ ਐ ਜੇ ਤਾਂ ਦੇ, ਨਹੀਂ ਸਾਨੂੰ ਗਾਲਾਂ ਨਾ ਦਵਾਈ ਲੋਕਾਂ ਤੋਂ।
ਚਾਚਾ, ਪੈਸੇ ਕਹਿੰਦੇ।
ਆਹ ਵੀਡੀਓ ਸਾਨੂੰ ਲੋਕ ਗਲਤ ਕਹਿਣਗੇ ਇੱਥੇ।
ਗਿਣਨਾ ਤੇ ਗਿਣ ਲਾ
ਨਹੀਂ ਨਹੀਂ, ਗਲਤ ਨਹੀਂ ਹੁੰਦੇ, ਧੱਕਾ ਨਹੀਂ ਹੈਗਾ, ਇਮਾਨਦਾਰੀ ਹੈ ਤੇਰੀ।
ਅਸੀਂ ਨਹੀਂ ਵੇਚਦੇ ਤੇਰੀ ਬੱਕਰੀ ਤੈਨੂੰ ਤਾਂ। ਹਾਂ, ਐਵੇਂ ਤਾਂ ਕਿਤੇ ਸਾਤੋਂ ਨਾ ਡਰ ਜੀ, ਉੱਲੂ ਡਰਾਪੇ ਨੇ ਸਾਡੇ ਲੋਕ, ਕਹਿੰਦੇ ਰਾਜੂ ਨੇ ਤਾਂ ਧੱਕੇ ਮਾਰ ਕੇ ਡਰਾ ਫੂ ਐ ਕਰਕੇ।
ਨਾ ਨਾ, ਡਰਨਾ
ਯਾਰ। 14 15 ਹਜ਼ਾਰ ਹਰੇਕ ਬੰਦਾ ਤੈਨੂੰ ਲਾਈ ਜਾਂਦਾ ਯਾਰ।
ਹਾਂ, ਡਰਾ ਦਿੰਦੇ ਨੇ ਕਹਿੰਦੇ ਹਾਂ ਹੈ।
17,500 ਰੁਪਏ ਰਾਜੂ ਨੇ ਕਹਿਤਾ, ਫਿਰ ਹੋਰ ਕੀ ਦਈਏ ਤੈਨੂੰ?
ਦੇ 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 ਦੇ, ਬਹੁਤ ਵਧੀਆ ਮੀਆਂ, ਛੱਡ ਲੈ ਜਾ ਚਾਚਾ, ਹੋ ਗਈ ਤੇਰੀ।
ਜੈ ਜਾ।
ਹੈਂ, ਇਹ ਮੁੰਡੇ ਦਾ ਦਿਲ ਰਾਜੀ ਨਹੀਂ,
ਆ ਫੇਰ ਅਜਰ ਵੀ ਆਤਮਾ ਨਾ ਡਰਾ ਯਾਰ, ਆਪਾਂ ਹੀ ਕੇ ਵੇਚਣੀ ਆ ਯਾਰ
ਇਹਦੀ ਆਤਮਾ ਨਾ ਦਿਖਾਓ।
ਅੰਮਾ ਤੋਂ ਭਾਲਦਾ ਹੁਣ।
ਰੋਜੀ ਰੋਟੀ, ਖਾਲੀ ਬੱਕਰੀ ਹੈ ਬਾਈ।
ਦੂਰੋਂ ਆਇਆ ਬੰਦਾ, ਇਹਨੂੰ ਬਚਦਾ ਕੁਛ ਨਹੀਂ।
ਓ ਚਾਚਾ,
ਬਹੁਤ ਦੂਰੋਂ ਆਇਆ, ਬਹੁਤ ਦੂਰੋਂ।
ਇਹ ਵੀ ਗਰੀਬ ਬੰਦਾ ਨਹੀਂ, ਮੈਂ ਅਸੀਂ ਧੱਕਾ ਵੀ ਕਰ ਦਾਂਗੇ ਗਰੀਬ ਬੰਦਾ।
ਕਿੱਥੇ ਲੁਧਿਆਣੇ, ਜਮੀ ਗਰੀਬ ਦਾ ਪੁੱਤ ਹੈ। ਨਾਨਾ ਨੀ ਨਾਨੀ ਨੀ, ਟੁੱਟ ਗਿਆ ਕਾਨਾ,
ਓਏ ਹੁਣ ਨਾ ਛੱਡੋ।
ਮੇਰੇ ਸਾਹਮਣੇ ਰਾਜੂ ਲਾਈ ਜਾਂਦੇ, ਜੁੰਮੇ ਵਾਲੀ
ਬਣ ਗਿਆ ਨਿਸ਼ਾਨਾ।
ਓ ਰਾਜੂ, ਅੰਮਾ ਤੋਂ ਨਾ ਹੋਊਗੀ ਚਾਚਾ।
ਸਰ 14,000 ਰੁਪਇਆ ਲਾਈ ਜਾਂਦੇ ਯਾਰ,
18 ਦੀ ਬੱਕਰੀ ਹੁੰਦੀ ਯਾਰ, ਕਰ ਦੇ।
ਖੜ ਓਏ ਖੜ,
14,000 14 ਲਾਈ ਜਾਂਦੇ ਆ ਬਾਈ।
ਹੋਰ ਕੀ ਹੈਲੋ।
ਨਿਸ਼ਾਨਾ ਚ ਖੜਨ ਵਾਲਾ ਤੂੰ। ਉਰੇ ਆ, ਉਰੇ ਆ, ਉਰੇ ਆ, ਉਰੇ ਆ। ਓ ਪੈਸੇ ਤਾਂ ਦੇ ਨੂੰ ਪੂਰੇ।
ਓ ਯਾਰ ਭੱਜ ਜਾਂਦੇ, 18 ਦੀ ਮੇਰੀ ਹੋ ਗਈ। ਓ ਰਾਜੂ, ਇਹਦੀ ਹੋ ਗਈ ਆ ਭੈਣ ਦੀ ਨਾਲ ਬੰਦਿਆਂ ਚ ਖੜਿਆ ਕਰ।
ਚਾਹ ਆ ਬੱਕਰੀ ਵੇਚਦਾ ਮੈਂ, ਵੇਚਦਾ 18 ਦੀ।
ਚੱਲ ਬੱਕਰੀ ਇੱਧਰ ਹੋ ਗਈ ਬੱਬੂ ਚ।
ਪੈਸੇ ਦੇਈ ਜਾਂਦੇ, ਲੈਂਦਾ ਨਹੀਂ ਪੈਸੇ।
ਭਾਈ 18 ਦੀ ਹੋ ਗਈ ਤੇਰੀ,
ਹੋ ਗਈ, ਬੱਬੂ ਦੀ ਹੋ ਗਈ 18 ਦੀ। ਬੰਦੇ ਆਵਾਜ਼ਾਂ ਮਾਰੀ।
18 ਦੀ ਵੇਚਦੀ ਤੈਨੂੰ।
ਆ ਬਣਾ ਵੀਡੀਓ ਬਾਈ, ਬੱਬੂ ਨੂੰ ਦੇਤੀ
ਦੇ ਦੇ, ਦੇ ਦੇ ਉਹਨੂੰ ਦੇ ਦੇ।
ਤੈਂ ਨਹੀਂ ਲੈਣੀ
ਨਹੀਂ, ਮੈਂ ਨਹੀਂ ਲੈਣੀ, ਦੇ ਦੇ।
18,000 ਦੀ।
18 ਦੀ, ਤੈਂ ਨਹੀਂ ਲੈਣੀ।
ਨਹੀਂ, ਮੈਂ ਨਹੀਂ ਲੈਣੀ।
ਅਸੀਂ 18 ਦੀ ਜਵਾਕ ਦੀ ਬੱਕਰੀ ਵੇਚਦੀ, ਗਰੀਬ ਦੀ, ਗਰੀਬ ਦੀ ਬੱਕਰੀ ਵੇਚੀ।
ਬੱਬੂ ਨੇ ਲੈ ਲਈ ਯਾਰ, ਬੱਬੂ ਨੂੰ ਦੇਤੀ ਛੱਤੇ ਆਣੇ ਵਾਲੇ ਨੂੰ ਬਾਈ 18,000 ਦੀ।
ਅੱਜ ਲੋਕ ਕਹਿੰਦੇ ਗਰੀਬ ਦੀ ਨਹੀਂ ਵੇਚਦੇ, ਗਰੀਬ ਦੀ ਬੱਕਰੀ ਵੇਚੀ ਹੈ, ਜਮਾ ਗਰੀਬ ਜਵਾਕ ਹੈ।
ਕਦਾ ਚੱਕ ਰੁਪਈਏ ਬਾਈ ਆ ਗੈਣ ਮੁੰਡਾ।
ਇਸ ਇਨਸਾਨ ਨਾਲ ਅਸੀਂ ਧੱਕਾ ਨਹੀਂ ਕਰਿਆ।
ਹਾਂ
ਨਹੀਂ ਕੀਤਾ ਨਹੀਂ।
ਕਿਉਂ ਜੀ? ਉਹ ਨਹੀਂ ਲੈਂਦਾ ਨਾ ਲਵੇ।
ਆ ਬੰਦੇ ਕੋਲੇ ਹੀ ਖੜੇ ਆ।
ਹਾਂ, ਬੱਕਰੀ ਚੰਗੀ ਆ, ਦੂਰੋਂ ਚੱਲ ਕੇ ਆਇਆ।
ਉਹ ਜਦੋਂ ਬੰਦਿਆਂ 'ਚ ਭੱਜ ਗਿਆ ਪਾਸ
ਨਹੀਂ, ਬੰਦਾ ਵੀ ਨਰਮ ਸੀ ਯਾਰ ਇਹ।
ਬੰਦਿਆਂ ਜੀ ਭੱਜ ਗਿਆ, ਮੈਂ ਉਹਨੂੰ ਲਿਖਾਈ ਵੀ ਕਰਵਾਉਂਦਾ 18,000 ਚ।
ਨਹੀਂ, ਇਹ ਤਾਂ ਬੰਦਾ ਹੀ ਨਰਮ ਸੀ ਯਾਰ।
ਹੋਰ
ਹਾਂ, ਸਾਡੀ ਜ਼ਬਾਨ ਨੂੰ ਫਲੀਆਂ ਲਾਉਂਦੇ ਨੇ ਵਪਾਰੀ।
ਲਾਉਂਦੇ ਨੇ ਮੁੰਡੇ ਚੱਕ
ਲੱਗੇ ਆ ਬਈ।
ਕੋਈ ਟੈਨਸ਼ਨ ਨਹੀਂ, ਘਾਟਾ ਪਾਈ ਕੋਈ ਟੈਨਸ਼ਨ ਨਹੀਂ।
ਭੈਣ ਚੋ ਤੇ 50-50 ਹਜ਼ਾਰ ਦੀਆਂ ਵੇਚੀਆਂ, ਇਹ ਕੀ ਕਰ ਜੂ?
ਨਹੀਂ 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 ਨਹੀਂ, ਲੱਗੇ ਆ ਬਈ।
ਹਾਂ,
ਸਾਡੀ ਜ਼ਬਾਨ ਨਹੀਂ ਲੋਕ ਦੇਖਦੇ, ਸੌਦਾ ਸਿੱਧਾ ਦਿੰਦੇ ਨਹੀਂ, ਸਾਡੇ ਕਿਸੇ ਤੋਂ ਦੇਣ ਨਹੀਂ ਤੇ ਇਹਨਾਂ ਨੂੰ ਘਾਟਾ ਪੈ ਜੇ।
ਸਹੀ ਗੱਲ ਹੈ।
ਹਾਂ,
ਇਹ ਬੱਕਰੀ ਬੱਬੂ ਐ ਹੀ ਲੈਂਦਾ ਬਾ 50 ਦੀ ਫੜਾ ਦੇ।
ਇਹਨੇ 18 ਦੀ ਲੈ ਲਈ, ਮੈਂ ਤੇ ਬੱਬੂ ਦੀ ਬੱਕਰੀ ਵੇਚਾਂਗੇ 21-22 ਹਜ਼ਾਰ ਦੀ, ਵੇਚ ਕੇ ਵੀ ਦਿਖਾਵਾਂਗੇ, ਸਾਡੇ ਲਈ ਬਹੁਤ ਕੁਛ ਹੈ।
ਨਾਲੇ ਉਹ ਵੀ ਖੁਸ਼ ਹੈ ਬਈ ਯਾਰ, ਜਵਾਕ ਖੁਸ਼ ਹੋਇਆ ਹੈ।
ਹੈਂ, ਜਵਾਕ ਦਾ ਦਿਲ ਤੋੜਨਾ, ਏਡੀ ਦੂਰੋਂ ਆਇਆ ਇਹ, ਕਿਉਂ ਧੱਕਾ ਕਰੀਏ ਅਸੀਂ?
ਸਹੀ ਗੱਲ ਹੈ।
ਸਾਨੂੰ ਕੀ ਲੋੜ ਹੈ?
ਇਹਦਾ ਵਿਚਾਰੇ ਦਾ ਮੂੰਹ ਹੀ ਉਤਰ ਗਿਆ ਸੀ ਵਿਚਾਰੇ ਦਾ।
ਚੱਲ ਤਾੜੀਆਂ।
ਹੋ ਗਈ, ਹੋ ਗਈ, ਹੋ ਗਈ,
ਓ ਬੱਲੇ।
ਆਏ ਹਾਏ, ਰਾਜੂ ਬਾਈ ਦੇ ਫੁੱਲ ਚੜੇ।
ਹੋ ਗਈ, ਹੈਂ, ਹੋ ਗਈ।
ਮੋੜੋ ਘੁਲ ਕੇ ਉੱਥੇ ਗਈ ਆ।
ਇਹ ਤੜਕੇ ਦਾ ਲੱਗਿਆ, ਹੁਣ ਪਹੁੰਚਦੇ ਆ ਥਾਣ।
ਕ੍ਰਿਸ਼ਨ ਵਪਾਰੀ,
ਓਏ ਇਹਨੂੰ ਮੈਂ ਇਹਦੇ ਕੋਲ ਆ ਕੇ ਗਿਆ ਸੀ, ਇਹਨੇ ਨਾ ਕਰ।
ਇਹ ਬੱਬੂ ਗਿਆ 27000 ਲਾਇਆ ਬੱਕਰੀ ਦਾ। ਹਾਂ, 27,000।
ਹਾਂ ਸ਼ਾਬਾਸ਼, ਹੋ ਗਈ।
ਰਾਜੂ, ਕਿੰਨੇ ਦੀ ਹੋ ਗਈ?
ਹੈ ਇਸ 18 ਦੀ
ਕਿੰਨੇ ਦੀ ਹੋ ਗਈ?
18 ਦੀ ਹੋਈ।
ਠੀਕ ਹੈ।
ਜਵਾਕ ਖੁਸ਼ ਕਰਤਾ,
ਬੱਕਰੀ ਦਿਖਾ ਦੇ ਮਾੜੀ ਉਰੇ ਕਰਕੇ।
ਕਰਤਾ।
ਪੂਰਾ।
ਗਿਣ ਗਿਣ।
ਚੁੰਗੀ ਬੱਕਰੀ ਬਣਾਤਾ, ਡਾਕਾ ਮਾਰੀ ਹੋਈ ਅਮਲੀ ਨਾਲ।
ਮਿੱਤਰੋ, ਬੱਕਰੀ ਦਿਖਾ ਦਈਏ ਤੁਹਾਨੂੰ।
50 ਬੰਦਿਆਂ ਚ ਜਵਾਨ ਕਰੀ ਬੜਾ ਤੂੰ।
ਲੈ ਬਈ, ਉਹ ਖੜੀ ਹੈ ਬੱਕਰੀ, ਆਹ ਦੇਖ ਸਕਦੇ ਹੋਗੇ। ਅੱਠ ਦੰਦ ਫਰੈਸ਼ ਹੈਗੀ, ਖਾਲੀ ਬੱਕਰੀ ਹੈਗੀ। ਹੈਗੀ ਆ ਬਈ 36 ਕੁ ਇੰਚ ਦੀ ਬੱਕਰੀ ਹੈਗੀ। ਬੱਕਰੀ ਬਾਕੀ ਦੇਖ ਸਕਦੇ, ਚਿੱਟੀਆਂ ਅੱਖਾਂ ਦੇ ਵਿੱਚ ਆ, ਪਿਓਰ ਬਈ, ਸਾਰੀ ਗਲੀ ਚਿੱਟੀ ਹੈਗੀ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿਵੇਂ ਲੱਗਿਆ ਸੌਦਾ। ਧੰਨਵਾਦ।